ਬਲ ਸਾਹਿਬ, ਇੱਕ FIR launch ਤੁਸੀਂ ਕੀਤੀ ਸੀ ਮਨਦੀਪ ਸਿੰਘ ਗੋਰਾ ਦੇ ਬਿਆਨਾਂ ਦੇ ਉੱਤੇ, ਕਿੱਤਾ ਤੇ ਫਾਇਰ ਹੋਈ ਸੀ, ਉਸ ਕੇਸ ਸੰਬੰਧੀ ਕੀ ਅਪਡੇਟਸ?
ਇਸ ਵਿੱਚ ਅਸੀਂ 336 ਨੰਬਰ FIR ਦਰਜ ਕੀਤੀ ਸੀ, ਜਿਸ ਵਿੱਚ 307 ਤੇ 25 59 ਆਰਮਜ਼ ਐਕਟ, ਜਿਹੜਾ ਕਿ ਹੁਣ 75(1) ਹੈ BNS act ਦੇ ਨਾਲ ਹੈਗਾ। ਇਸ ਵਿੱਚ ਅਸੀਂ ਇਹਦੀ ਤਫਤੀਸ਼ ਦਾ ਸਾਰਾ ਜਿਹੜਾ ਸੀ, ਇਹਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ, SHO Phillaur ਅਤੇ ਉਸ ਦੀ ਟੀਮ ਵੱਲੋਂ ਪਿੱਛਾ ਕਰਦਿਆਂ ਹੋਇਆਂ ਇਸ ਵਿੱਚ ਇਹਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਹੀਕਲ ਯੂਜ਼ ਕੀਤਾ ਗਿਆ ਸੀ ਇਹਦੇ ਵਿੱਚ ਵਾਰਦਾਤ ਦੇ ਵਿੱਚ, ਬਲੈਕ ਕਲਰ ਦੀ ਥਾਰ, ਉਹ ਬਰਾਮਦ ਕੀਤੀ ਹੈਗੀ ਹੈ ਤੇ ਕਰਨ ਗੋਇਲ ਜਿਹੜਾ ਹੈਗਾ ਅਪਰੇ ਨੂੰ ਬਿਲੋਂਗ ਕਰਦਾ, ਉਹਦੀ ਇਹਦੇ ਵਿੱਚ ਅਰੈਸਟ ਪਾਈ ਗਈ ਹੈ।
ਸਰ, ਉਹਨੇ ਪਨਾਹ ਦਿੱਤੀ ਸੀ ਇਹਨੂੰ?
ਇਹਨੂੰ ਪਨਾਹ ਤੇ ਇਹਦਾ ਵਹੀਕਲ ਚੇਂਜ ਕੀਤਾ ਸੀ। ਇਹਨੂੰ ਆਪਣੀ ਇੱਕ ਕਾਰ ਆ ਸਵਿਫਟ ਕਾਰ, ਉਹ ਵੀ ਇਹਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਇਹਦੀ ਮਦਦ ਕਰਦਾ ਰਿਹਾ ਤੇ ਰੈਕੀ ਕਰਦਾ ਰਿਹਾ।
ਸਰ, ਰਾਹੁਲ ਦਾ ਸਟੇਟਸ ਕੀ ਹੈ?
ਰਾਹੁਲ ਹਜੇ ਜਿਹੜਾ ਵਾ ਉਹ ਉਹਦੇ ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ। ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ। ਇਹਦੇ ਚ ਦੋ ਦੋਸ਼ੀ ਸਨ, ਇੱਕ ਅਮਨਦੀਪ ਤੇ ਇੱਕ ਇਹ ਆਪਣਾ ਜਿਹੜਾ ਰਿਤਿਸ਼ ਸੀ।
ਜੀ।
ਸਰ, ਫਾਇਰਿੰਗ ਦਾ ਮਕਸਦ ਕੀ ਸੀਗਾ?
ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹਦਾ ਜਦੋਂ ਸਾਹਮਣੇ ਤੱਥ ਹੋਣਗੇ, ਹਜੇ ਉਹਦੇ ਨੂੰ ਇੰਨਾ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੋਕ ਪਿਸਟਲ ਜਿਹੜਾ ਉਹਨੂੰ ਵਰਤੋਂ ਕੀਤੀ ਹੈਗੀ ਆ। ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹਦੀ ਅਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸਨ।
ਜਿਹੜਾ ਅਰੈਸਟ ਕੀਤਾ ਸਰ, ਇੱਥੇ ਵੀ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਹਾਂ, ਇਹਦੇ ਤੇ ਪਹਿਲਾਂ ਚੋਰੀ ਵਗੈਰਾ ਦੇ ਮੁਕੱਦਮੇ ਜਿਹੜੇ ਆ 420 ਵਗੈਰਾ ਦੇ ਦਰਜ ਹੈਗੇ ਨੇ। ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਿਥੀ ਰਾਜ, ਉਹ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਦਾ?
ਰਾਹੁਲ ਦਾ।
ਸਰ, ਹੋਰ ਵੀ ਕੋਈ ਤੁਸੀਂ ਨਾਮਜ਼ਦ ਕੀਤੇ ਵਿੱਚ ਇਹਦੇ?
ਇਸ ਤੋਂ ਬਿਨਾਂ ਅਸੀਂ ਇਹਨੇ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਇਹਦੇ ਫਾਦਰ ਮਦਰ, ਇਹਦਾ ਸਹੁਰਾ ਹੈਗਾ ਜੀ, ਠੰਡੇ ਪਿੰਡ ਨੂੰ ਬਿਲੋਂਗ ਕਰਦਾ ਉਹਨਾਂ ਤੇ ਇੱਕ ਇਹਦਾ ਦੋਸਤ ਹੈਗਾ ਜਿਹੜਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਹੈਗਾ, ਥਾਣਾ ਮਾਲਪੁਰ ਦੇ ਵਿੱਚ, ਜੀਤਾ ਨਾਂ ਦਾ, ਉਹਨੂੰ ਅਸੀਂ ਨਾਮਜ਼ਦ ਕੀਤਾ ਹੈ।
ਇਹ ਰਾਹੁਲ ਦਾ? ਰਾਹੁਲ ਦਾ? ਜੀ ਸਰ।
ਥਾਰ ਕਿੱਥੋਂ ਬਰਾਮਦ ਹੋਈ ਜੀ?
ਇਹ ਥਾਰ ਜਿਹੜੀ ਆ ਅਪਰਾ ਧੁਲੇਤਾ ਰੋਡ ਤੋਂ ਅਸੀਂ ਬਰਾਮਦ ਕੀਤੀ ਹੈਗੀ ਆ।
ਠੀਕ ਹੈ, thank you sir.